ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਹਰੀਨੌ। ਤੇ ਦੋਸਤੋ, ਤੇਰੀ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ ਆਪਾਂ ਪਿੰਡ ਭੈਰੋ ਭੱਟੀ ਤੇ ਜ਼ਿਲ੍ਹਾ ਬਿਲਕੁਲ ਫਰੀਦਕੋਟ ਆ ਦੋਸਤੋ। ਤੇ ਕੋਟਕਪੂਰੇ ਤੋਂ ਲਗਭਗ 9 ਕਿਲੋਮੀਟਰ ਦੂਰੀ ਤੇ ਪਿੰਡ ਰਹਿ ਗਿਆ। ਤੇ ਦੋਸਤੋ, ਨੇੜੇ ਨੇੜੇ ਲਾਗੇ ਲਾਗੇ ਪਿੰਡ ਨੂੰ ਪੈਂਦੇ ਆ ਮੱਤਾ ਪਿੰਡ ਜੈਤੋ ਤੋਂ ਆਉਂਗੇ ਤਾਂ, ਤੇ ਕੋਟਕਪੂਰੇ ਤੋਂ ਦੋਸਤੋ 9 ਕਿਲੋਮੀਟਰ ਦੂਰੀ ਤੇ ਆ। ਤੇ ਕਾਜ਼ਮ ਭੱਟੀ ਤੇ ਘੁਵਾਰ ਵਾਲਾ ਦੋਸਤੋ, ਨੇੜੇ ਨੇੜੇ ਕਰੀਬ ਕਰੀਬ ਪਿੰਡ ਸਾਰੇ ਆ ਪੈ ਗਏ ਦੋਸਤੋ। ਕਰਮ ਵਾਲੀ ਨੂੰ ਥਣ ਥੁਣ ਬਹੁਤ ਸਾਫ਼ ਲੱਗਿਆ ਦੋਸਤੋ। ਤੇ ਸਾਰੀ ਮੱਝ ਤੁਹਾਨੂੰ ਨਿਗਾਹ ਮਰਾਵਾਂਗੇ ਬਿਲਕੁਲ, ਤੇ ਚੈੱਕ ਪਾਸ ਤੁਸੀਂ ਕਰਨੀ ਆ, ਤੇ ਆਪਣਾ ਤਾਂ ਤੁਹਾਨੂੰ ਇੱਕ ਨਿਗਾਹ ਹੀ ਮਰਾਉਣੀ ਆ ਦੋਸਤੋ। ਤੇ ਸਿੰਗਾਂ ਸੁੰਗਾਂ ਦੀ ਕਰਮ ਵਾਲੀ ਬਹੁਤ ਸੋਹਣੇ ਸਿੰਗ ਆ। ਤੇ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ ਆਪਾਂ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਆਂ। ਆਜੋ ਬਾਈ, ਸਾਹਮਣੇ ਆਜੋ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ ਬਾਈ ਜੀ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਪਿੰਡ ਦੱਸੋ।
ਪਿੰਡ ਮੇਰਾ ਭੈਰੋ ਭੱਟੀ।
ਠੀਕ ਆ ਬਾਈ।
ਨਾਲ ਹਰੀਨੌ।
ਠੀਕ ਆ ਜੀ।
ਘੁਵਾਰ ਵਾਲਾ ਤੇ ਕੋਟਕਪੂਰਾ।
ਠੀਕ ਆ। ਤੇ ਆਪਣਾ ਕੀ ਨਾਮ ਬਾਈ ਜੀ?
ਨਾਮ ਮੇਰਾ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ, ਠੀਕ ਆ ਬਾਈ। ਤੇ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ ਬਾਈ ਜੀ।
98759 28933।
ਠੀਕ ਹੈ। ਇੱਕ ਵਾਰੀ ਹੋਰ ਬੋਲ ਦਿਓ ਬਾਈ ਜੀ।
98759 28933।
ਠੀਕ ਆ ਬਾਈ ਜੀ। ਆਹ ਹੋ ਗਿਆ ਆਪਣਾ ਮੋਬਾਈਲ ਨੰਬਰ।
ਬਾਕੀ ਬਈ ਆ ਤਿੰਨਾਂ ਦਿਨਾਂ ਦੀ ਸੂਈ ਆ ਮੱਝ।
ਠੀਕ ਹੈ ਜੀ।
8 ਕਿਲੋ ਬੋਲਾ ਮੈਂ ਥੱਲੇ।
3 ਦਿਨ ਹੋ ਗਏ ਸੂਈ ਨੂੰ ਜੀ।
ਹਾਂਜੀ।
ਤੇ ਠੀਕ ਹੈ ਦੋਸਤੋ।
ਅੱਜ ਤੀਜਾ ਦਿਨ ਹੈ। ਹਾਂਜੀ।
ਤੇ ਕਿੰਨਾ ਬੋਲਾ ਜੀ?
8 ਕਿਲੋ ਜੀ।
ਠੀਕ ਹੈ ਦੋਸਤੋ, ਲਓ ਜੀ ਬਾਈ ਨੇ ਦੱਸਤਾ ਤੇ 3 ਦਿਨ ਹੋਏ ਸੂਈ ਨੂੰ ਤੇ 8 ਕਿਲੋ ਦੁੱਧ ਬੋਲਾ ਤਿਆਰ ਆ ਦੋਸਤੋ।
ਬਾਕੀ ਵੇਖੋ ਜੀ ਸੀਲੀਆਂ ਮੈਂ ਜੀ, ਬੱਚੇ ਬੁੱਚੇ ਦੀ ਕੋਈ ਗੱਲ ਨਹੀਂ ਜੀ।
ਠੀਕ ਹੈ ਜੀ।
ਹਾਂਜੀ ਆ।
ਕਰਮ ਵਾਲੀ ਬਹੁਤ ਹੀ ਠੰਡੀ ਸੀਲ ਆ ਜੀ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਇਓ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਬੜੀ ਆਸਾਨੀ ਨਾਲ ਜਾ ਵੜੇ। ਲਓ ਜੀ, ਬਾਈ ਨੇ ਚੋ ਕੇ ਤੁਹਾਨੂੰ ਵਿਖਾ ਦੀਆਂ ਧਾਰਾਂ ਮਾਰ ਕੇ, ਤੇ ਚੈੱਕ ਬਾਅਦ ਦੋਸਤੋ ਤੁਸੀਂ ਕਰਨੀ ਹੈ। ਆਪਣਾ ਤਾਂ ਇੱਕ ਵਾਰੀ ਤੁਹਾਨੂੰ ਨਿਗਾਹ ਹੀ ਮਰਾਉਣੀ ਹੁੰਦੀ ਹੈ। ਤੇ ਮਗਰ ਕਰਮ ਵਾਲੀ ਦੇ ਕੀ ਆ ਜੀ?
ਮਗਰ ਕੱਟੀ ਹੈ।
ਮਗਰ ਕੱਟੀ ਆ। ਲਓ ਜੀ, ਉਠਾ ਕੇ ਵਿਖਾਇਓ ਇੱਕ ਵਾਰੀ। ਲਓ ਜੀ ਦੋਸਤੋ, ਕੱਟੀ ਵੀ ਬਹੁਤ ਚੰਗੀ ਕੁਆਲਿਟੀ ਦੋਸਤੋ, ਚੰਗੇ ਰਵੇ ਦੀ ਹੈਗੀ ਤੇ ਕਾਲੀ ਸ਼ਾਹ ਕੱਟੀ ਆ ਦੋਸਤੋ। ਤੇ ਬਾਈ ਜੀ ਇੱਕ ਵਾਰੀ ਖੋਲ ਕੇ ਵੀ ਵਿਖਾ, ਤੋਰ ਕੇ ਵਿਖਾ ਦਿਓ।
ਬੰਦ ਕਰ ਦੇ।
ਲਓ ਜੀ, ਚੈੱਕ ਪਾਸ ਤੁਸੀਂ ਕਰਨੀ ਆ ਦੋਸਤੋ।
ਬੰਦ ਕਰ ਦੇ ਓਏ, ਪਾਸੇ ਹਟ।
ਥਣਾਂ ਦੀ ਕੁਆਲਿਟੀ ਚੈੱਕ ਕਰੋ। ਕਰਮ ਵਾਲੀ ਦੇ ਬਹੁਤ ਸਾਰੇ ਥਣ ਬਿਲਕੁਲ ਸਾਫ ਆ, ਸਾਰੇ ਵਿੱਥੀ ਦੇ ਥਣ ਆ ਦੋਸਤੋ।
ਹੈ।
ਤੇ ਬਹੁਤ ਹੀ ਠੰਡੀ ਸੀਲ ਆ ਦੋਸਤੋ, ਚੰਗਾ ਰਵਾ। ਤੇ ਬਾਈ ਦਾ ਮੋਬਾਈਲ ਨੰਬਰ ਬਾਈ ਨੇ ਦੱਸ ਹੀ ਦਿੱਤਾ ਦੋਸਤੋ, ਤੇ ਬਾਈ ਦੇ ਮੋਬਾਈਲ ਨੰਬਰ ਤੇ ਲਾਜ਼ਮੀ ਗੱਲਬਾਤ ਕਰਿਓ। ਤੇ ਲਓ ਬਾਈ, ਤੋਰੋ ਮਾੜੀ ਗਾਂਹ ਤੋਰੋ।
ਨੇੜੇ ਨੇੜੇ ਕਰਕੇ ਬਣਾ। ਹੈ।
ਲਓ ਜੀ ਦੋਸਤੋ, ਚੈੱਕ ਪਾਸ ਤੁਸੀਂ ਕਰ ਹੀ ਲਈ ਮੱਝ, ਤੇ ਬਾਈ ਤੋਂ ਆਪਾਂ ਮੁੱਲ ਦੀ ਵੀ ਪੁੱਛਾਂ ਬਾਈ ਨੇ ਕੀ ਮੁੱਲ ਕਰਦੇ ਬਾਈ ਜੀ। ਤੇ ਬਾਈ ਜੀ, ਕੀ ਡਿਮਾਂਡ ਆ ਜੀ ਆਪਣੀ?
ਡਿਮਾਂਡ 75,000 ਰੁਪਇਆ ਮੁੱਲ ਕਰਦੇ ਹਾਂ ਜੀ।
ਠੀਕ ਹੈ ਜੀ।
70 ਦੀ ਹਾਂ ਨਹੀਂ ਹੈ ਜੀ।
ਠੀਕ ਆ। ਲਓ ਜੀ, ਬਾਈ ਨੇ 75,000 ਰੁਪਇਆ ਡਿਮਾਂਡ ਕੀਤੀ ਆ ਤੇ 73,000 ਰੁਪਇਆ ਬਾਈ ਆਂਦਾ ਬਈ ਲੈਣ ਦੇਣ ਹੀ ਕਰਾਂਗੇ ਆਪਾਂ।
ਹਾਂਜੀ। ਹਾਂਜੀ।
ਲਓ ਜੀ ਦੋਸਤੋ, ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਤੇ ਵੀਡੀਓ ਦੇ ਐਂਡ ਤੱਕ ਦੋਸਤੋ ਬਣੇ ਰਿਹਾ ਕਰੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ।